ਅਚਾਨਕ ਜਦੋਂ ਉਹ ਦਰਵਾਜ਼ਾ ਖੋਲ੍ਹਦਾ ਤਾਂ ਉਹ ਦੋਨਾਂ ਨੂੰ ਗਲਤ ਹਰਕਤਾਂ ਕਰਦਾ ਦੇਖ ਲੈਂਦਾ। ਉੱਥੇ ਗਣੇਸ਼ ਜੀ ਦੀ ਮੂਰਤੀ ਪਈ ਸੀ ਤੇ ਉਹਦੇ ਕੋਲ ਇੱਟਾਂ ਪਈਆਂ ਸੀ, ਤਾਂ ਦੋਨਾਂ ਨੇ ਚੱਕ ਕੇ ਦੋਨੇ ਇੱਟਾਂ ਬੱਚੇ ਦੇ ਸਿਰ 'ਚ ਮਾਰੀ। ਜਦੋਂ ਉਹ ਦੇਖਦੀਆਂ ਵੀ ਇਹ ਮਰਿਆ ਨਹੀਂ, ਤੇ ਇੱਕ ਦੂਜੇ ਨੂੰ ਉਹ ਕਹਿਣ ਲੱਗਦੀਆਂ ਵੀ ਇਹਦੀਆਂ ਨਸਾਂ ਕੱਟ ਦਈਏ ਆਪਾਂ। ਸਵਾਗਤ ਕਰਦੇ ਹਾਂ ਤੁਹਾਡਾ ਬਹੁਤ ਹੀ ਵਧੀਆ ਸਟੋਰੀ ਦੇ ਵਿੱਚ, ਜਿਹਨੇ ਕਿ ਪੂਰੇ ਵੈਸਟ ਬੰਗਾਲ ਨੂੰ ਹਿਲਾ ਕੇ ਰੱਖਤਾ ਸੀ ਤੇ ਉਹਨਾਂ ਦਿਨਾਂ ਦੇ ਵਿੱਚ ਡਿਸਟ੍ਰਿਕਟ ਹੁਗਲੀ ਦੇ ਕਈਆਂ ਪਿੰਡਾਂ ਦੇ ਵਿੱਚ ਬਹੁਤਿਆਂ ਘਰਾਂ ਦੇ ਵਿੱਚ ਰੋਟੀ ਨਹੀਂ ਸੀ ਪੱਕੀ। ਇਹ ਸਟੋਰੀ ਆ ਬੰਗਾਲ ਦੇ ਵੈਸਟ ਬੰਗਾਲ ਦੇ ਡਿਸਟ੍ਰਿਕਟ ਹੁਗਲੀ ਤੇ ਨੇੜੇ ਦੇ ਕਿਸੇ ਪਿੰਡ ਦੀ, ਜਿੱਥੋਂ ਦੇ ਇੱਕ ਬਹੁਤ ਹੀ ਹੱਸਦਾ ਵਸਦਾ ਪਰਿਵਾਰ ਸੀਗਾ। ਉਸ ਪਰਿਵਾਰ ਦੇ ਵਿੱਚ ਤਿੰਨ ਮੈਂਬਰ ਸੀਗੇ, ਇੱਕ ਦਸ ਸਾਲ ਦਾ ਬੱਚਾ ਤੇ ਉਸ ਬੱਚੇ ਦੀ ਮਾਂ ਤੇ ਉਸ ਬੱਚੇ ਦਾ ਪਿਓ। ਉਹਨਾਂ ਦੀ ਬਹੁਤ ਹੀ ਵਧੀਆ ਜ਼ਿੰਦਗੀ ਚੱਲ ਰਹੀ ਸੀ। ਜੇ ਗੱਲ ਕਰੀਏ ਤਾਂ ਬੱਚੇ ਦੀ ਬਹੁਤ ਬੱਚਾ ਜਿਹੜਾ ਸੀਗਾ ਬਹੁਤ ਹੀ ਐਕਟਿਵ ਸੀਗਾ, ਨਾਰਮਲ ਜਿਵੇਂ ਆਪਣੇ ਬੱਚੇ ਐਕਟਿਵ ਹੁੰਦੇ ਆ, ਸਪੋਰਟਸ ਦੇ ਵਿੱਚ ਵੀ ਵਧੀਆ ਸੀਗਾ, ਪੜ੍ਹਾਈ ਦੇ ਵਿੱਚ ਵੀ ਬਹੁਤ ਹੀ ਵਧੀਆ ਸੀਗਾ। ਤੇ ਜਿਹੜੀ ਉਹਦੀ ਮਾਂ ਸੀਗੀ ਉਹ ਕੋਸਮੈਟਿਕ ਦੀ ਦੁਕਾਨ ਤੇ ਕੰਮ ਕਰਦੀ ਸੀਗੀ, ਤਾਂ ਜਿਹੜਾ ਉਹਦਾ ਫਾਦਰ ਸੀਗਾ ਉਹ ਕਿਸੇ ਫੈਕਟਰੀ ਦੇ ਵਿੱਚ ਨੌ ਤੋਂ ਲੈ ਕੇ ਪੰਜ ਵਜੇ ਤੱਕ ਡਿਊਟੀ ਕਰਦਾ ਸੀਗਾ, ਉੱਥੇ ਕੰਮ ਕਰਦਾ ਸੀਗਾ। ਤਾਂ ਬੱਚੇ ਦੀਆਂ ਛੁੱਟੀਆਂ ਚੱਲ ਰਹੀਆਂ ਸੀਗੀਆਂ, ਤਾਂ ਛੁੱਟੀਆਂ ਦੇ ਦੌਰਾਨ ਉਹ ਬੱਚਾ ਘਰੇ ਰਹਿੰਦਾ ਸੀ। ਤਾਂ ਜਿਹੜੇ ਉਹਦੇ ਪੇਰੈਂਟਸ ਸੀਗੇ ਡੇਲੀ ਦੀ ਰੂਟੀਨ ਦੀ ਤਰ੍ਹਾਂ ਉਹ ਆਪਣੇ ਕੰਮ ਤੇ ਜਾਂਦੇ ਸੀ, ਤਾਂ ਛੁੱਟੀ ਦੇ ਟਾਈਮ ਉਹ ਦੋਨੋਂ ਹੀ ਰਾਤ ਨੂੰ ਘਰ ਆ ਜਾਂਦੇ ਸੀਗੇ। ਤਾਂ ਬੱਚੇ ਦੀਆਂ ਛੁੱਟੀਆਂ ਚੱਲ ਰਹੀਆਂ ਹੁੰਦੀਆਂ, ਤਾਂ ਡੇਲੀ ਦੀ ਤਰ੍ਹਾਂ ਬੱਚੇ ਦਾ ਜਿਹੜਾ ਪਿਓ ਸ਼ਾਮ ਨੂੰ ਪੰਜ ਕੁ ਵਜੇ ਘਰ ਵਾਪਸ ਆਉਂਦਾ ਵਾ ਤੇ ਉਹ ਵੇਖਦਾ ਹੈ ਕਿ ਜਿਹੜਾ ਮੇਰਾ ਬੱਚਾ ਸ਼੍ਰੀਵਾਂਸ਼ੂ ਉਹ ਮੇਰੇ ਕੋਲ ਅੱਜ ਭੱਜ ਕੇ ਨਹੀਂ ਆਇਆ। ਤੇ ਜਦੋਂ ਉਹ ਆਸੇ-ਪਾਸੇ ਜਾ ਕੇ ਦੇਖਦਾ ਵਾ, ਪਰੇਸ਼ਾਨ ਹੋ ਜਾਂਦਾ ਵਾ, ਕਿਉਂਕਿ ਡੇਲੀ ਜਦੋਂ ਉਹਦਾ ਪਿਤਾ ਘਰੇ ਵਾਪਸ ਆਉਂਦਾ ਸੀਗਾ ਤਾਂ ਬੱਚਾ ਉਹਨੂੰ ਬਹੁਤ ਹੀ ਖੁਸ਼ੀ ਦੇ ਨਾਲ ਭੱਜ ਕੇ ਮਿਲਦਾ ਸੀਗਾ ਕਿ ਪਾਪਾ ਸ਼ਾਇਦ ਮੇਰੇ ਲਈ ਅੱਜ ਕੁਛ ਲੈ ਕੇ ਆਏ ਹੋਣਗੇ, ਖਾਣ ਵਾਸਤੇ ਲੈ ਕੇ ਆਏ ਹੋਣਗੇ ਜਾਂ ਮੇਰੇ ਵਾਸਤੇ ਕੁਛ ਖੇਲਣ ਲਈ ਲੈ ਕੇ ਆਏ ਹੋਣਗੇ। ਤਾਂ ਬੱਚੇ ਨੂੰ ਖੁਸ਼ੀ ਹੁੰਦੀ ਹੈ ਕਿ ਜਦੋਂ ਹੀ ਕਿਸੇ ਬੱਚੇ ਦਾ ਫਾਦਰ ਘਰੇ ਆਵੇ ਤਾਂ ਬੱਚਾ ਖੁਸ਼ੀ ਨਾਲ ਉਹਨੂੰ ਭੱਜ ਕੇ ਮਿਲਦਾ। ਉੱਦਾਂ ਹੀ ਉਹ ਗੱਲ ਸੋਚਦਾ ਵਾ, ਪੰਕਜ ਸ਼ਰਮਾ ਉਹਦੇ ਫਾਦਰ ਦਾ ਨਾਮ ਹੁੰਦਾ। ਤਾਂ ਪੰਕਜ ਸ਼ਰਮਾ ਇਹ ਗੱਲ ਸੋਚਦਾ ਕਿ ਅੱਜ ਜਿਹੜਾ ਸ਼੍ਰੀਵੰਸ਼ੂ ਆ ਮੈਨੂੰ ਭੱਜ ਕੇ ਮਿਲਣ ਨਹੀਂ ਆਇਆਗਾ, ਵੀ ਉਹ ਅੱਜ ਕਿੱਥੇ ਆ। ਤਾਂ ਬਾਹਰ ਜਾ ਕੇ ਜਦੋਂ ਉਹ ਦੇਖਦਾ, ਆਸ-ਪਾਸ ਦੇ ਪੜੋਸ 'ਚ ਪੁੱਛਦਾ ਦੱਸਦਾ ਵਾ ਕਿ ਮੇਰਾ ਬੱਚਾ ਤੁਸੀਂ ਆਇਆ ਵਾ ਜਾਂ ਤੁਸੀਂ ਦੇਖਿਆ ਵਾ, ਤਾਂ ਉਹ ਕਹਿੰਦੇ ਕਿ ਨਹੀਂ, ਅੱਜ ਤਾਂ ਉਹ ਆਇਆ ਨੀਗਾ, ਕੁਛ ਕੁ ਟਾਈਮ ਬਾਹਰ ਖੇਡਿਆ ਸੀਗਾ ਤੇ ਉਸ ਤੋਂ ਬਾਅਦ ਉਹ ਘਰ ਵਾਪਸ ਚਲਾ ਗਿਆ ਸੀਗਾ। ਚਲੋ ਜਦੋਂ ਉਹ ਥੱਕ ਹਾਰ ਕੇ ਘਰ ਵਾਪਸ ਆ ਕੇ ਜਦੋਂ ਉਹ ਬੈਠਦਾ ਵਾ ਤਾਂ ਬੈੱਡ ਦੇ ਸਾਹਮਣੇ ਬੈਠਦਾ ਵਾ, ਤੇ ਜਦੋਂ ਬੈੱਡ ਦੇ ਥੱਲੇ ਉਹਦੀ ਨਿਗਾਹ ਜਾਂਦੀ ਆ ਤਾਂ ਬੈੱਡ ਦੇ ਥੱਲੋਂ ਬੱਚੇ ਮਤਲਬ ਕਿ ਜਿਹੜਾ ਬਲੱਡ ਹੁੰਦਾ ਵਾ, ਥੋੜ੍ਹਾ ਥੋੜ੍ਹਾ ਬਲੱਡ ਆ ਰਿਹਾ ਹੁੰਦਾ ਵਾ। ਤਾਂ ਉਹਨੂੰ ਥੋੜ੍ਹਾ ਜਿਹਾ ਸ਼ੱਕ ਹੁੰਦਾ ਵਾ, ਤੇ ਜਦੋਂ ਉਹਨੂੰ ਸ਼ੱਕ ਹੁੰਦਾ ਤਾਂ ਉਹ ਬੈੱਡ ਚੱਕ ਕੇ ਜਦੋਂ ਦੇਖਦਾ ਵਾ ਤੇ ਦੇਖ ਕੇ ਉਹ ਪੂਰਾ ਮਤਲਬ ਕਿ ਆਪਦੇ ਆਪ ਤੇ ਕੰਟਰੋਲ ਨਹੀਂ ਉਹ ਬੰਦੇ ਦਾ ਰਹਿੰਦਾ ਗਾ, ਵੀ ਉਹ ਜਿਵੇਂ ਉਹਦਾ ਸਰੀਰ ਜਿਵੇਂ ਆਪਾਂ ਕਹਿ ਦਿੰਦੇ ਵੀ ਸੁੰਨ ਹੋ ਜਾਂਦਾ ਹਨਾ, ਸੁੰਨ ਹੋ ਚੁੱਕਿਆ ਸੀਗਾ। ਤੇ ਜਦੋਂ ਉਹ ਬੈੱਡ ਨੂੰ ਚੱਕ ਕੇ ਦੇਖਦਾ ਵਾ ਤਾਂ ਆਪਣੇ ਬੇਟੇ ਦੀ ਲਾਸ਼ ਨੂੰ ਉੱਥੋਂ ਪਾਉਂਦਾ ਵਾ।
ਜਦੋਂ ਉਹ ਆਪਣੇ ਬੱਚੇ ਨੂੰ ਇੱਦਾਂ ਪਿਆ ਉਹਦੀ ਡੈੱਡ ਬੋਡੀ ਦੇਖ ਲੈਂਦਾ ਤਾਂ ਉਹਨੂੰ ਕੁਛ ਵੀ ਨਹੀਂ ਪਤਾ ਲੱਗਦਾ, ਉਹਦਾ ਦਿਮਾਗ ਕੰਮ ਕਰਨੋਂ ਹਟ ਜਾਂਦਾ ਵਾ, ਤਾਂ ਉਹਨੂੰ ਸਮਝ ਨਹੀਂ ਆਉਂਦੀ ਵੀ ਹੁਣ ਮੈਂ ਕੀ ਕਰਾਂ, ਵੀ ਇਹ ਕੀ ਹੋ ਗਿਆ ਅਚਾਨਕ ਹੀ, ਹਨਾ, ਵੀ ਕੋਈ ਵੀ ਇੱਦਾਂ ਦੀ ਤਾਂ ਕੋਈ ਗੱਲ ਨਹੀਂ ਸੀਗੀ, ਵੀ ਨਾ ਮੇਰਾ ਬੱਚਾ ਬਿਮਾਰ ਸੀਗਾ, ਕੁਛ ਵੀ ਨਹੀਂ ਸੀਗੀ, ਉਹਨੇ ਜੋ ਸੋਚਿਆ ਨਹੀਂ ਸੀ ਉਹ ਵੀ ਹੋ ਗਿਆ ਤੇ ਉਹ ਇੱਕਦਮ ਹੀ ਸੁੰਨ ਹੋ ਗਿਆ। ਤਾਂ ਫਿਰ ਉਹ ਸਿੱਧਾ ਪੁਲਿਸ ਨੂੰ ਫੋਨ ਲਾਉਂਦਾ ਤਾਂ ਮੌਕੇ ਤੇ ਪੁਲਿਸ ਪਹੁੰਚਦੀ ਆ। ਜਦੋਂ ਪੁਲਿਸ ਪਹੁੰਚਦੀ ਤਾਂ ਥੋੜ੍ਹੇ ਕੁ ਟਾਈਮ ਬਾਅਦ ਉਹ ਬੱਚੇ ਦੀ ਜਿਹੜੀ ਮਾਂ ਹੁੰਦੀ ਆ ਉਹ ਵੀ ਉਸ ਜਗ੍ਹਾ ਤੇ ਪਹੁੰਚ ਜਾਂਦੀ। ਤਾਂ ਜਦੋਂ ਉਹਨੂੰ ਪਤਾ ਲੱਗਦਾ ਕਿ ਉਹਦੇ ਬੇਟੇ ਨਾਲ ਆਹ ਗੱਲ ਹੋ ਗਈ ਆ ਜਾਂ ਉਹਦੀ ਡੈਥ ਹੋ ਚੁੱਕੀ ਆ, ਤੇ ਆ ਕੇ ਉਹ ਬਹੁਤ ਹੀ ਜ਼ਿਆਦਾ ਰੋਂਦੀ ਕੁਰਲਾਉਂਦੀ, ਹੈਰਾਨ ਹੁੰਦੀ, ਪਰੇਸ਼ਾਨ ਹੁੰਦੀ ਆ, ਹਨਾ, ਤਾਂ ਬਹੁਤ ਹੀ ਜ਼ਿਆਦਾ ਮਤਲਬ ਕਿ ਦੁੱਖ ਪ੍ਰਗਟ ਕਰਦੀ ਆ ਕਿ ਮੇਰੇ ਬੱਚੇ ਨੂੰ ਵੀ ਇਹ ਤਾਂ ਅਸੀਂ ਵਧੀਆ ਸਵੇਰੇ ਉਹਨੂੰ ਕੰਮ ਤੇ ਗਏ ਆ ਛੱਡ ਕੇ, ਘਰੇ ਵਧੀਆ ਸੀਗਾ, ਖੇਡਦਾ ਸੀਗਾ, ਹਨਾ, ਤੇ ਅੱਜ ਇਹਨੂੰ ਛੁੱਟੀ ਸੀਗੀ ਤੇ ਘਰੇ ਸੀਗਾ ਤੇ ਅਸੀਂ ਇਹਨੂੰ ਵਧੀਆ ਕੰਮ ਤੇ ਛੱਡ ਕੇ ਗਏ ਆ, ਤੇ ਜਦੋਂ ਅਸੀਂ ਵਾਪਸ ਆਏ ਆ ਤੇ ਇਹਦੇ ਨਾਲ ਆਹ ਹੋ ਗਿਆ, ਵੀ ਕਿਉਂ ਹੋਇਆ, ਕੀ ਹੋਇਆ ਇਹਦੇ ਨਾਲ। ਵੀ ਉਹ ਬਹੁਤ ਜ਼ਿਆਦਾ ਰੋ ਰਹੀ ਸੀਗੀ, ਪਰੇਸ਼ਾਨ ਹੋ ਰਹੀ ਸੀ, ਕਿਉਂਕਿ ਇੱਕ ਮਾਂ ਸੀਗੀ, ਹਨਾ, ਤੇ ਐਡਾ ਵੱਡਾ ਇੱਕਦਮ ਇੱਕ ਮਾਂ ਨੂੰ ਝਟਕਾ ਲੱਗਣਾ, ਉਹਦੇ ਬੱਚੇ ਦਾ ਖੋਹਿਆ ਜਾਣਾ, ਤੇ ਉਹ ਇੱਕ ਮਾਂ ਹੀ ਦੱਸ ਸਕਦੀ ਉਹਦੇ ਤੇ ਕੀ ਬੀਤ ਰਹੀ ਸੀਗੀ। ਤੇ ਚਲੋ ਜਦੋਂ ਆਸ ਪੜੋਸ ਦੇ ਲੋਕਾਂ ਨੂੰ ਪੁੱਛਿਆ ਜਾਂਦਾ ਵਾ ਵੀ ਇਹ ਤਾਂ ਦੋਨੋਂ ਕੰਮ ਤੇ ਸੀਗੇ, ਵੀ ਤੁਹਾਡੇ ਵੱਲੋਂ ਕੋਈ ਵੀ ਤੁਸੀਂ ਕੋਈ ਮਤਲਬ ਕਿ ਇਹੋ ਜਿਹੀ ਹਲਚਲ ਦੇਖੀ ਹੋਵੇ ਜਿਹੜੀ ਪਹਿਲਾਂ ਕਦੀ ਨਾ ਹੋਈ ਹੋਵੇ, ਤਾਂ ਉਹ ਸਾਰੇ ਆਸ-ਪਾਸ ਦੇ ਲੋਕੀ ਦੱਸਦੇ ਆ ਕਿ ਇਹਨਾਂ ਦੇ ਘਰੇ ਤਾਂ ਇੱਕ ਕੁੱਤਾ ਵੀ ਆ ਕਾਲੇ ਰੰਗ ਦਾ ਜਿਹੜਾ, ਉਹਦਾ ਨਾਮ ਹੈਗਾ ਸ਼ੈਡੋ। ਤਾਂ ਕਹਿੰਦੇ ਉਹ ਜਦੋਂ ਸ਼ੈਡੋ, ਜਦੋਂ ਕੋਈ ਵੀ ਇਹਨਾਂ ਦੇ ਘਰੇ ਕੋਈ ਓਪਰਾ ਬੰਦਾ, ਹਨਾ, ਵੀ ਕੋਈ ਜਿਹੜਾ ਉਹਨਾਂ ਨੂੰ ਬੇਗਾਨਾ ਬੰਦਾ ਉਹਨਾਂ ਦੇ ਘਰੇ ਆਉਂਦਾ ਤਾਂ ਉਹ ਸ਼ੈਡੋ ਬਹੁਤ ਜ਼ਿਆਦਾ ਭੌਂਕਦਾ ਵਾ, ਹਨਾ। ਤੇ ਇਹ ਵੀ ਹੋ ਮਤਲਬ ਕਿ ਇਹ ਅੱਜ ਸਾਰੀ ਦਿਹਾੜੀ ਭੌਂਕਿਆ ਵੀ ਨੀਗਾ, ਵੀ ਕਿਸੇ ਨੂੰ ਪਿਆ ਵੀ ਹੈ ਨੀਗਾ, ਵੀ ਇਹਦਾ ਮਤਲਬ ਆ ਵੀ ਜਿਹੜਾ ਕੋਈ ਜਾਣ ਪਹਿਚਾਣ ਵਾਲਾ ਹੀ ਬੰਦਾ ਸੀਗਾ ਜਿਹਨੇ ਆਹ ਕੰਮ ਕਰਤਾ, ਜਾਂ ਮਤਲਬ ਕਿ ਕੋਈ ਆਪ ਆਪਦਾ ਕੋਈ ਭੇਤੀ ਬੰਦਾ, ਜਿਵੇਂ ਆਪਾਂ ਕਹਿ ਸਕਦੇ ਹਾਂ ਵੀ ਕੋਈ ਭੇਤੀ ਹੀ ਸੀਗਾ ਜਿਹੜਾ ਬੱਚੇ ਨੂੰ ਮਾਰ ਗਿਆ ਜਾਂ ਉਹਦੇ ਸੱਟ ਮਾਰ ਗਿਆ ਜਾਂ ਕਿਵੇਂ ਵੀ, ਹਨਾ। ਤੇ ਉਸ ਤੋਂ ਬਾਅਦ ਫਿਰ ਜਿਹੜੀ ਬੱਚੇ ਦੀ ਲਾਸ਼ ਆ, ਹਨਾ, ਉਹ ਜਾਂਚ ਦੇ ਲਈ ਲਿਜਾਈ ਜਾਂਦੀ ਆ, ਪੋਸਟਮਾਰਟਮ ਦੇ ਲਈ ਲਿਜਾਈ ਜਾਂਦੀ ਆ, ਹਨਾ। ਤੇ ਫਿਰ ਮਤਲਬ ਕਿ ਚਲੋ ਬੱਚੇ ਨੂੰ ਉੱਥੇ ਮਰਿਆ ਘੋਸ਼ਿਤ ਕਰ ਦਿੱਤਾ ਜਾਂਦਾ ਵਾ, ਹਨਾ। ਤਾਂ ਥੋੜ੍ਹੇ ਕੁ ਟਾਈਮ ਬਾਅਦ ਜਦੋਂ ਪੁਲਿਸ ਚੰਗੀ ਤਰ੍ਹਾਂ ਤਹਿਕੀਕਾਤ ਕਰਦੀ ਆ, ਹਨਾ, ਤਾਂ ਉਹਨਾਂ ਨੂੰ ਸੀ ਸੀ ਟੀ ਵੀ ਮਿਲਦੀ ਆ, ਸੀ ਸੀ ਟੀ ਵੀ ਰਿਕਾਰਡਿੰਗ ਮਿਲਦੀ ਆ। ਤੇ ਜਦੋਂ ਉਹ ਵੇਖਦੀ ਆ ਕਿ ਇਹ ਤਾਂ ਦੋਨੋਂ ਹੁੰਦੇ ਨਹੀਂ ਘਰ, ਤੇ ਉਸ ਤੋਂ ਬਾਅਦ ਇੱਕ ਲੇਡੀ ਇਹਨਾਂ ਦੇ ਘਰੇ ਆਉਂਦੀ ਆ, ਘਰੇ ਆਉਂਦੀ ਦਿਖਦੀ ਆ ਤੇ ਘਰੋਂ ਜਾਂਦੀ ਦਿਖਦੀ ਆ। ਤੇ ਉਹ ਜਦੋਂ ਉਹ ਲੇਡੀ ਬਾਰੇ ਪੁੱਛਿਆ ਜਾਂਦਾ ਤਾਂ ਉਹਦਾ ਨਾਮ, ਉਹ ਔਰਤ ਦਾ ਨਾਮ ਅਸ਼ਰੀਦ ਪਰਵੀਨ ਦੱਸਿਆ ਜਾਂਦਾ, ਵੀ ਕਹਿੰਦੇ ਕਿ ਇਹਦਾ ਨਾਮ ਅਸ਼ਰੀਦ ਪਰਵੀਨ ਆ। ਤਾਂ ਉਹਨੂੰ ਮੌਕੇ ਤੇ ਹੀ ਪੁਲਿਸ ਥਾਣੇ ਦੇ ਵਿੱਚ ਬੁਲਾਉਂਦੀ ਹੈ, ਤਾਂ ਉਹਨੂੰ ਹਿਰਾਸਤ ਦੇ ਵਿੱਚ ਲਿਆ ਜਾਂਦਾ। ਤਾਂ ਜਦੋਂ ਉਹਨੂੰ ਪੁੱਛ-ਦੱਸ ਕੀਤੀ ਜਾਂਦੀ ਵੀ ਤੂੰ ਇਹਨਾਂ ਦੇ ਘਰੇ ਕੀ ਲੈਣ ਗਈ ਸੀਗੀ, ਵੀ ਕਿਉਂ, ਕਿਉਂਕਿ ਅੱਜ ਉਹਨਾਂ ਦੇ ਬੱਚੇ ਦੀ ਡੈਥ ਹੋਈ ਆ, ਵੀ ਹੋਵੇ ਨਾ ਤੂੰ ਇਸ ਕੇਲ ਇਸ ਕੰਮ ਦੇ ਵਿੱਚ ਇਨਵੋਲਵ ਆ, ਹਨਾ। ਤਾਂ ਜਦੋਂ ਉਹਦੇ ਤੇ ਦਬਾਅ ਪਾਇਆ ਜਾਂਦਾ ਵਾ, ਪੁਲਿਸ ਵੱਲੋਂ ਸਖਤੀ ਵਰਤੀ ਜਾਂਦੀ ਹੈ, ਤਾਂ ਸਾਰਾ ਕੁਛ ਮਤਲਬ ਕਿ ਉਹਦੇ ਅੱਗੇ ਉਹਨਾਂ ਦੇ ਅੱਗੇ ਰੱਖ ਦਿੰਦੀ ਆ, ਹਨਾ। ਤੇ ਉਹ ਸਿੱਧਾ ਹੀ ਦੱਸ ਦਿੰਦੀ ਆ ਕਿ ਹਾਂਜੀ, ਮੈਂ ਹੀ ਇਸ ਬੱਚੇ ਨੂੰ ਮਾਰਿਆ ਵਾ। ਤੇ ਪਰ ਜਦੋਂ ਉਹ ਅੱਗੇ ਦੱਸਦੀ ਤਾਂ ਪੁਲਿਸ ਵੀ ਸੁਣ ਕੇ ਹੈਰਾਨ ਹੋ ਜਾਂਦੀ ਆ ਵੀ ਇਹ ਕਿੱਥੋਂ, ਮਤਲਬ ਕਿ ਇਹ ਕੇਸ ਕਿੱਧਰ ਨੂੰ ਮੋੜ ਮੁੜ ਗਿਆ, ਹਨਾ, ਵੀ ਸੋਚਿਆ ਕੀ ਸੀ, ਕੀ ਬਣ ਗਿਆ। ਤਾਂ ਜਦੋਂ ਪ੍ਰਵੀਨ ਨੂੰ ਪੂਰੇ ਦਬਕੇ ਦੇ ਨਾਲ, ਪੂਰੀ ਸਖਤੀ ਦੇ ਨਾਲ ਪੁੱਛਿਆ ਜਾਂਦਾ ਤਾਂ ਫਿਰ ਉਹ ਪਟਰ ਪਟਰ ਸਾਰਾ ਕੁਝ ਪੁਲਿਸ ਦੇ ਅੱਗੇ ਰੱਖ ਦਿੰਦੀ, ਸਭ ਕੁਝ ਬਕ ਦਿੰਦੀ ਆ। ਉਹ ਕਹਿੰਦੀ ਵੀ ਹਾਂ, ਮੈਂ ਹੀ ਉਹ ਬੱਚੇ ਨੂੰ ਮਾਰਿਆ ਵਾ, ਤੇ ਪਰ ਮੈਂ ਇਹਦੇ ਵਿੱਚ ਇਕੱਲੀ ਨਹੀਂ ਸੀਗੀ, ਵੀ ਇਹ ਮੇਰੇ ਨਾਲ, ਇਹਦੀ ਮਾਂ ਮੇਰੇ ਨਾਲ ਇਨਵੋਲਵ ਸੀਗੀ, ਹਨਾ। ਤੇ ਜਦੋਂ ਇਹ ਗੱਲ ਪੁਲਿਸ ਸੁਣਦੀ ਆ, ਹਨਾ, ਤੇ ਉਹ ਵੀ ਹੈਰਾਨ ਹੋ ਜਾਂਦੇ, ਜਿਹੜਾ ਬੱਚੇ ਦਾ ਫਾਦਰ ਹੁੰਦਾ ਵਾ, ਹਨਾ, ਸ਼੍ਰੀਵੰਸ਼ੂ ਦਾ, ਉਹ ਵੀ ਹੈਰਾਨ ਹੋ ਜਾਂਦਾ ਵਾ ਵੀ ਇਹ ਕੀ ਇੱਕਦਮ ਬਣ ਗਿਆ, ਹਨਾ। ਤੇ ਫਿਰ ਜਦੋਂ ਉਹਦੀ ਮਾਂ ਨੂੰ ਵੀ ਹਿਰਾਸਤ ਦੇ ਵਿੱਚ ਲਿਆ ਜਾਂਦਾ, ਥਾਣੇ ਦੇ ਵਿੱਚ ਲਿਆਂਦਾ ਜਾਂਦਾ ਵਾ, ਉਹਨੂੰ ਕਸਟਡੀ ਦੇ ਵਿੱਚ ਲਿਆ ਜਾਂਦਾ ਵਾ, ਹਨਾ, ਤਾਂ ਉਹਨੂੰ ਫਿਰ ਪੁੱਛਿਆ ਜਾਂਦਾ ਵੀ ਹਾਂ ਬਈ, ਵੀ ਕੀ ਗੱਲ ਸੀਗੀ, ਵੀ ਤੂੰ ਆਪਦੇ ਹੀ ਬੱਚੇ ਨੂੰ ਕਿਉਂ ਮਾਰਤਾ? ਪਹਿਲਾਂ ਤਾਂ ਉਹ ਨਾਟਕ ਜੇ ਕਰਦੀ ਆ, ਡਰਾਮੇ ਜੇ ਕਰਦੀ ਆ, ਤੇ ਫਿਰ ਜਦੋਂ ਪੁਲਿਸ ਵੱਲੋਂ ਪੂਰੀ ਸਖਤੀ ਵਰਤੀ ਜਾਂਦੀ ਆ, ਹਨਾ, ਤੇ ਜਦੋਂ ਉਹਦੀ ਚੰਗੀ ਤਰ੍ਹਾਂ ਉਹਨੂੰ ਪੁੱਛ ਦੱਸ ਕੀਤੀ ਜਾਂਦੀ, ਛਿੱਤਰ ਪਰੇਡ ਹੁੰਦੀ, ਤਾਂ ਫਿਰ ਉਹ ਬੋਲਦੀ ਆ। ਤਾਂ ਫਿਰ ਉਹ ਐਸੇ ਖੁਲਾਸੇ ਕਰਦੀ ਆ। ਤਾਂ ਸਟੋਰੀ ਇੱਥੋਂ ਸ਼ੁਰੂ ਹੁੰਦੀ ਆ ਵੀ ਉਹ ਫਿਰ ਇੱਥੇ ਦੱਸਦੀ ਆ ਵੀ ਕਿਉਂ ਮਾਰਿਆ ਤੇ ਕੀ ਕਾਰਨ ਸੀ ਤੇ ਕਿਹਨੇ ਮਾਰਿਆ ਉਹਨੂੰ, ਉਹ ਬੱਚੇ ਨੂੰ, ਹਨਾ। ਤੇ ਫਿਰ ਜਦੋਂ ਉਹ ਦੱਸਦੀ ਆ ਤਾਂ ਉਹ ਕਹਿੰਦੀ ਵੀ ਮੇਰਾ ਮਤਲਬ ਕਿ ਜਿਹੜੀ ਪ੍ਰਵੀਨ ਸ਼ਰੀਦ ਨਾਂ ਦੀ ਜਿਹੜੀ ਔਰਤ ਆ, ਉਹਦੇ ਨਾਲ ਮੇਰਾ ਅਫੇਅਰ ਚੱਲ ਰਿਹਾ, ਜੋ ਕਿ ਮੈਰਿਜ ਤੋਂ ਪਹਿਲਾਂ ਦਾ ਹੀ, ਹਨਾ। ਇਸ ਬਾਰੇ ਉਹਦੇ ਜਿਹੜਾ ਹਸਬੈਂਡ ਹੁੰਦਾ, ਹਨਾ, ਉਹਨੂੰ ਵੀ ਇਸ ਗੱਲ ਦਾ ਪਤਾ ਹੁੰਦਾ ਵਾ ਵੀ ਇਹ ਲੇਡੀਜ਼ ਦਾ, ਹਨਾ, ਵੀ ਇਹਦੇ ਨਾਲ ਅਫੇਅਰ ਚੱਲ ਰਿਹਾ, ਕਿਉਂਕਿ ਉਹਨੇ ਇੱਕ ਬॉयਫ੍ਰੈਂਡ ਨਹੀਂ, ਉਹਨੇ ਗਰਲਫ੍ਰੈਂਡ ਰੱਖੀ ਹੁੰਦੀ ਆ, ਹਨਾ, ਜਿਹਦੇ ਤੋਂ ਉਹ ਜਿਹੜਾ ਉਹਦਾ ਹਸਬੈਂਡ ਉਹਦਾ ਬਹੁਤ ਜ਼ਿਆਦਾ ਚਿੜਦਾ ਹੁੰਦਾ, ਬਹੁਤ ਜ਼ਿਆਦਾ ਉਹਦੇ ਨਾਲ ਗੁੱਸੇ ਤੇ ਇਸ ਗੱਲ ਕਰਕੇ ਉਹਨਾਂ ਦੇ ਘਰ ਵਿੱਚ ਬਹੁਤ ਕਈ ਵਾਰੀ ਬਹੁਤ ਜ਼ਿਆਦਾ ਲੜਾਈ ਹੋਈ ਹੁੰਦੀ ਆ, ਤੇ ਉਹ ਉਹਨੂੰ ਉਹਦੇ ਨਾਲ ਮਿਲਣ ਤੋਂ ਰੋਕਦਾ ਹੁੰਦਾ। ਪਰ ਚੋਰੀ ਪਚੋਰੀ ਉਹ, ਹਨਾ, ਆਪਣੇ ਹਸਬੈਂਡ ਤੋਂ ਚੋਰੀ ਉਹ ਜਨਾਨੀ ਨੂੰ ਮਿਲਦੀ ਰਹਿੰਦੀ ਆ, ਹਨਾ। ਤੇ ਇਸੇ ਹੀ ਤਰ੍ਹਾਂ ਜਿਹੜੀ ਵੀਹ ਫਰਵਰੀ ਨੂੰ, ਹਨਾ, ਦੋ ਹਜ਼ਾਰ ਚੌਵੀ ਨੂੰ ਉਹ ਡੇਲੀ ਦੀ ਰੂਟੀਨ ਦੀ ਤਰ੍ਹਾਂ ਉਹ ਦੋਨੋਂ ਹੀ ਕੰਮ ਤੇ ਜਾਂਦੇ, ਤੇ ਕੁਝ ਕੁ ਟਾਈਮ ਬਾਅਦ ਜਿਹੜੀ ਉਹਦੀ ਵਾਈਫ ਹੁੰਦੀ ਉਹ ਘਰ ਵਾਪਸ ਆ ਜਾਂਦੀ ਆ, ਤੇ ਉਸ ਤੋਂ ਬਾਅਦ ਉਹ ਪ੍ਰਵੀਨ ਵੀ ਆ ਜਾਂਦੀ ਆ, ਤੇ ਜਿਹੜਾ ਬੱਚਾ ਹੁੰਦਾ ਬਾਹਰ ਖੇਡ ਰਿਹਾ ਹੁੰਦਾ ਵਾ, ਹਨਾ। ਤੇ ਉਹ ਕਹਿੰਦਾ ਵੀ ਪਹਿਲਾਂ ਉਹ ਘਰ ਵਾਪਸ ਆਉਂਦਾ ਪਾਣੀ ਪੀਣ ਵਾਸਤੇ, ਤੇ ਜਦੋਂ ਉਹਦੀ ਮਾਂ ਨੂੰ ਕਹਿੰਦਾ ਕਿ ਮੰਮਾ, ਮੈਂ ਬਾਹਰ ਖੇਡਣ ਜਾਣਾ, ਤੇ ਉਹ ਉਦੋਂ ਹੀ ਉਹ ਪ੍ਰਵੀਨ ਆ ਜਾਂਦੀ। ਉਹ ਕਹਿੰਦੀ ਵੀ ਹਾਂ, ਤੂੰ ਐਂ ਕਰ, ਤੂੰ ਬਾਹਰ ਖੇਡ ਤੇ ਮੈਂ ਤੇ ਤੇਰੀ ਆਂਟੀ ਅਸੀਂ ਘਰੇ ਬੈਠੇ ਆ, ਹਨਾ। ਤੇ ਉਹ ਬੱਚਾ ਚਲੋ ਉਹਨੂੰ ਕੀ ਪਤਾ ਹੁੰਦਾ ਵੀ ਕੀ ਗੱਲ ਆ ਕੀ ਨਹੀਂ, ਹਨਾ, ਤੇ ਉਹ ਆਪਦੀ ਮਸਤੀ ਦੇ ਵਿੱਚ ਹੀ ਖੇਡਣ ਚਲਾ ਜਾਂਦਾ ਵਾ। ਤੇ ਜਦੋਂ ਉਹ ਖੇਡਣ ਜਾਂਦਾ ਵਾ ਤੇ ਇੱਕਦਮ ਹੀ ਜਿਵੇਂ ਦਰਵਾਜ਼ਾ ਖੁੱਲਿਆ ਹੁੰਦਾ ਵਾ, ਤੇ ਉਹ ਜਦੋਂ ਘਰੇ ਵਾਪਸ ਆਉਂਦਾ, ਇੱਕਦਮ ਹੀ ਉਹ ਆ ਜਾਂਦਾ ਵਾ ਪਾਣੀ ਪੀਣ ਦੇ ਲਈ, ਹਨਾ। ਉਹ ਆਉਂਦਾ ਜਦੋਂ ਘਰੇ ਵਾਪਸ ਤਾਂ ਉਹਨਾਂ ਨੂੰ ਦੋਨਾਂ ਨੂੰ ਮਤਲਬ ਕਿ ਇਹੋ ਜਿਹੀ ਹਾਲਤ 'ਚ ਵੇਖ ਲੈਂਦਾ ਵਾ ਜਿਹੜਾ ਬੱਚਾ ਹੁੰਦਾ ਵਾ, ਵੀ ਜਿਹੜਾ ਉਹਨੇ ਨਹੀਂ ਵੇਖਣਾ ਸੀਗਾ, ਜਿਹੜਾ ਮਤਲਬ ਕਿ ਉਹ ਬੱਚੇ ਦੇ ਲਈ ਸਹੀ ਨਹੀਂ ਸੀਗਾ, ਹਨਾ। ਤੇ ਉਹ ਮਤਲਬ ਕਿ ਜਿਹੜੀਆਂ ਦੋਨੇ ਔਰਤਾਂ ਹੁੰਦੀਆਂ ਵਾ, ਹਨਾ, ਵੀ ਉਹ ਕੱਪੜੇ ਉਹਨਾਂ ਦੇ ਉਤਾਰੇ ਵੇ ਹੁੰਦੇ ਆ, ਹਨਾ, ਤੇ ਉਹ ਆਪਣੀ ਹਵਸ ਨੂੰ ਪੂਰਾ ਕਰ ਰਹੀਆਂ ਹੁੰਦੀਆਂ ਵਾ। ਤੇ ਅਚਾਨਕ ਹੀ ਬੱਚਾ ਇਹ ਚੀਜ਼ਾਂ ਨੂੰ ਸਾਰੀਆਂ ਨੂੰ ਦੇਖ ਲੈਂਦਾ ਵਾ, ਤੇ ਪਰ ਉਹ ਕੁਛ ਨਹੀਂ ਕਹਿੰਦਾ ਵਾ। ਉਹ ਉਹ ਦੇਖ ਕੇ ਤੇ ਇੱਕਦਮ ਹੀ ਬਾਹਰ ਭੱਜ ਜਾਂਦਾ ਤੇ ਕਾਰਟੂਨ ਜਾ ਕੇ ਦੇਖਣ ਲੱਗ ਜਾਂਦਾ। ਤੇ ਫਿਰ ਉਹ ਡਰ ਜਾਂਦੀਆਂ ਵਾ, ਹਨਾ। ਤੇ ਜਦੋਂ ਉਹ ਆ ਕੇ ਉਹਦੇ ਕੋਲ ਬਹਿੰਦੀਆਂ ਵਾ ਤੇ ਉਹ ਕਹਿੰਦਾ ਵੀ ਮਤਲਬ ਕਿ ਉਹਦੀ ਮਾਂ ਉਹਨੂੰ ਪੁੱਛਦੀ ਆ ਉਹਨੂੰ ਬੁਲਾਉਣ ਦੀ ਕੋਸ਼ਿਸ਼ ਕਰਦੀ ਆ ਆਪਦੇ ਬੱਚੇ ਨੂੰ ਵੀ ਮੈਂ ਇਹਨੂੰ ਬੁਲਾਵਾਂ, ਵੀ ਸ਼ਾਇਦ ਇਹ ਭੁੱਲ ਚੁੱਕਿਆ ਹੋਵੇ, ਹਨਾ, ਇਹਨੂੰ ਮੈਂ ਪੁੱਛਾਂ ਵੀ ਤੂੰ ਕੁਛ ਵੇਖਿਆ ਤਾਂ ਨਹੀਂ, ਜਾਂ ਉਹਨੂੰ ਮੈਂ ਸਮਝਾਵਾਂ ਵੀ ਤੂੰ ਪਾਪਾ ਨੂੰ ਨਹੀਂ ਦੱਸਣਾ, ਹਨਾ। ਤੇ ਪਰ ਉਹ ਪੈਂਦੀ ਸੱਟੀ ਹੋਈ ਜਦੋਂ ਉਹਦੀ ਮਾਂ ਨੇ ਉਹਨੂੰ ਬੁਲਾਇਆ ਤੇ ਉਹਦੀ ਮਾਂ ਨੂੰ ਕਹਿੰਦਾ ਕਿ ਮੈਂ ਨਾ ਅੱਜ ਪਾਪਾ ਨੂੰ ਦੱਸੂੰਗਾ, ਜਦੋਂ ਪਾਪਾ ਆਏ ਮੈਂ ਪਾਪਾ ਨੂੰ ਕਹੂੰਗਾ ਵੀ ਪਾਪਾ ਉਹ ਪ੍ਰਵੀਨ ਆਂਟੀ ਆਈ ਸੀਗੀ ਤੇ ਮੈਂ ਮੰਮਾ ਹੁਣਾਂ ਨੂੰ ਨਾ ਉਹਦੇ ਨਾਲ ਗੰਦੇ ਕੰਮ ਕਰਦੇ ਵੇਖ ਲਿਆ, ਹਨਾ। ਤੇ ਉਹ ਇੱਕਦਮ ਹੀ ਸੁਣ ਕੇ ਘਬਰਾ ਜਾਂਦੀਆਂ, ਉਹ ਕਹਿੰਦੀਆਂ ਕਿਉਂਕਿ ਉਹ ਪਹਿਲਾਂ ਹੀ ਇਸ ਚੀਜ਼ ਤੋਂ ਉਹਨੂੰ ਰੋਕਦਾ ਹੁੰਦਾ ਵਾ, ਹਨਾ, ਤੇ ਉਹ ਡਰ ਜਾਂਦੀ, ਉਹ ਕਹਿੰਦੀ ਵੀ ਇਹ ਤੇ ਪਾਪਾ ਨੂੰ ਦੱਸ ਦੂਗਾ ਤੇ ਮੁੜ ਕੇ ਫਿਰ ਉਹ ਜਾਂ ਮੇਰੇ ਨਾਲ ਕੁਛ ਵੀ ਕਰੂਗਾ ਜਾਂ ਮੈਨੂੰ ਮਾਰੂਗਾ ਜਾਂ ਮੇਰੇ ਨਾਲ ਲੜੂਗਾ, ਹਨਾ। ਤੇ ਫਿਰ ਉਹ ਮਤਲਬ ਕਿ ਪਲਾਨ ਵੀ, ਕਿਉਂਕਿ ਉਹਨਾਂ ਦਾ ਮਾਰਨ ਦਾ ਤਾਂ ਕੋਈ ਪਲਾਨ ਹੀ ਨਹੀਂ ਹੁੰਦਾ ਗਾ, ਉਹ ਤਾਂ ਸਿਰਫ ਆਪਦੀ ਹਵਸ ਨੂੰ ਪੂਰਾ ਕਰਦੀਆਂ ਵਾ ਤੇ ਉਹ ਵਾਪਸ ਆਪੋ ਆਪਣੇ ਕੰਮਾਂ ਤੇ ਚਲੀਆਂ ਜਾਂਦੀਆਂ ਵਾ। ਤੇ ਇਦਾਂ ਹੀ ਉਹ ਡੇਲੀ ਦੀ ਤਰ੍ਹਾਂ ਆਈ ਉਹ ਆਈ ਸੀਗੀ, ਹਨਾ। ਤੇ ਚਲੋ ਉਹ ਬੱਚੇ ਨੂੰ ਪਹਿਲਾਂ ਸਮਝਾਉਂਦੀਆਂ ਵਾ, ਉਹ ਬੱਚਾ ਨਹੀਂ ਸਮਝਦਾ, ਉਹ ਕਹਿੰਦਾ ਕਿ ਨਹੀਂ ਮੈਂ ਤਾਂ ਪਾਪਾ ਨੂੰ ਦੱਸੂੰਗਾ ਹੀ ਵੀ ਮੰਮਾ ਤੇ ਉਹ ਆਂਟੀ ਗੰਦੇ ਕੰਮ ਕਰਦੀਆਂ ਸੀਗੀਆਂ, ਵੀ ਮੈਂ ਤਾਂ ਪਾਪਾ ਨੂੰ ਜ਼ਰੂਰ ਦੱਸੂੰਗਾ, ਅੱਜ ਪਾਪਾ ਨੂੰ ਸ਼ਾਮ ਨੂੰ ਆ ਲੈਣ ਦਿਓ। ਉਹਦੀ ਮੰਮਾ ਨੂੰ ਜਿੱਦਾਂ ਚਿੜਾਉਣ ਜੇ ਉਹ ਲੱਗ ਜਾਂਦਾ ਵਾ ਤੇ ਉਹਦੀ ਮਾਂ ਜਿਹੜੀ ਉਹ ਚਿੜ ਜਾਂਦੀ ਤੇ ਜਿਹੜੀ ਉਹ ਔਰਤ ਹੁੰਦੀ ਆ ਉਹ ਵੀ ਚਿੜ ਜਾਂਦੀ। ਤੇ ਉਹ ਦੇਖਦੀ ਆ ਕਿ ਇੱਕ ਨਾ ਗਣੇਸ਼ ਜੀ ਦੀ ਮੂਰਤੀ ਪਈ ਹੁੰਦੀ ਹੈ ਤੇ ਉਹਦੇ ਕੋਲ ਦੋ ਇੱਟਾਂ ਪਈਆਂ ਹੁੰਦੀਆਂ ਵਾ, ਤੇ ਉਹਨਾਂ ਨੂੰ ਇੰਨਾ ਕੁ ਗੁੱਸਾ ਚੜ੍ਹਦਾ, ਇੰਨੀ ਕੁ ਖਿਝ ਚੜ੍ਹਦੀ, ਉਹ ਮਾਂ ਨੂੰ ਇੰਨੀ ਖਿਝ ਚੜ੍ਹਦੀ, ਚਲੋ ਉਹ ਤਾਂ ਬੇਗਾਨੀ ਸੀਗੀ ਤੇ ਜਿਹਦੇ ਢਿੱਡੋਂ ਉਹ ਬੱਚਾ ਜੰਮਿਆ ਸੀਗਾ ਨਾ, ਉਹੀ ਉਸੇ ਮਾਂ ਨੇ ਇੱਟ ਚੱਕੀ, ਇੱਕ ਇੱਟ ਉਹ ਜਨਾਨੀ ਨੇ ਚੱਕ ਲਈ ਤੇ ਇੱਕ ਇੱਟ ਉਹਦੀ ਮਾਂ ਨੇ ਚੱਕ ਲਈ, ਤੇ ਉਹਨਾਂ ਨੇ ਦੋਨਾਂ ਨੇ ਉਹ ਇੱਟਾਂ ਚੱਕ ਕੇ ਬੱਚੇ ਦੇ ਸਿਰ ਵਿੱਚ ਮਾਰੀਆਂ ਤੇ ਉਹ ਬੱਚੇ ਦੇ ਸਿਰ 'ਚ ਇੰਨੀ ਕੁ ਡੂੰਘੀ ਸੱਟ ਵੱਜੀ ਕਿ ਐਟ ਅ ਟਾਈਮ ਹੀ ਉਹ ਬੱਚੇ ਦੀ ਡੈਥ ਹੋ ਗਈ। ਤਾਂ ਫਿਰ ਵੀ ਉਹਨਾਂ ਨੂੰ ਆਏਂ ਸੀਗਾ ਵੀ ਸ਼ਾਇਦ ਇਹ ਬੇਹੋਸ਼ ਹੀ ਹੋਇਆ ਵਾ, ਵੀ ਇਹਨਾਂ ਨੂੰ ਇਹਨੂੰ ਅਸੀਂ ਮਾਰੀਏ। ਹਜੇ ਉਹਨਾਂ ਨੂੰ ਆਏਂ ਨਹੀਂ ਸੀਗਾ ਵੀ ਇਹ ਮਰ ਗਿਆ, ਉਹਨਾਂ ਨੂੰ ਆਏਂ ਸੀ ਵੀ ਇਹ ਤਾਂ ਹਜੇ ਬੇਹੋਸ਼ ਹੀ ਆ, ਤੇ ਉਹ ਬੱਚੇ ਦੀਆਂ ਜਿਹੜੀਆਂ ਨਾ ਨਸਾਂ ਕੱਟ ਦਿੰਦੀਆਂ ਵਾ, ਹਨਾ, ਵੀ ਇਹ ਹੁਣ ਮਰ ਗਿਆ ਵਾ। ਤੇ ਪਰ ਉਹ ਮਰ ਤਾਂ ਉਦੋਂ ਹੀ ਜਾਂਦਾ ਜਦੋਂ ਇੱਟ ਮਾਰਦੇ ਬੱਚੇ ਦੇ। ਤਾਂ ਫਿਰ ਉਸ ਤੋਂ ਬਾਅਦ ਜਦੋਂ ਇਹ ਸਾਰੀ ਕਹਾਣੀ ਪੁਲਿਸ ਨੂੰ ਦੱਸਦੇ ਤਾਂ ਫਿਰ ਮਤਲਬ ਕਿ ਜਿਹੜਾ ਉਹਨਾਂ ਦਾ ਕੇਸ ਹਾਈ ਕੋਰਟ ਦੇ ਵਿੱਚ ਲਿਜਾਇਆ ਜਾਂਦਾ ਵਾ, ਹਨਾ। ਤੇ ਮਤਲਬ ਕਿ ਹਜੇ ਵੀ ਸਾਰੇ ਲੋਕੀ ਇਹਨਾਂ ਦੋਨਾਂ ਨੂੰ ਲਾਹਨਤਾਂ ਪਾ ਰਹੇ ਹੁੰਦੇ ਆ ਵੀ ਕਿਹੋ ਜਿਹੀ ਮਾਂ ਵਾ ਜਿਹਨੇ ਆਪਦੇ ਬੱਚੇ ਨੂੰ ਹੀ ਆਪਦੇ ਆਪਦੇ ਮਤਲਬ ਕਿ ਹਵਸ ਦੇ ਲਈ, ਹਨਾ, ਆਪਦੇ ਬੱਚੇ ਨੂੰ ਹੀ ਮਾਰਤਾ, ਵੀ ਇੱਕ ਦੂਜੇ ਦਾ ਪਿਆਰ ਲੈਣ ਦੇ ਲਈ ਦੋ ਔਰਤਾਂ ਨੇ ਬੱਚੇ ਨੂੰ ਮਾਰ ਦਿੱਤਾ। ਤੇ ਹਲੇ ਤੱਕ ਇਹ ਕੇਸ ਚੱਲ ਰਿਹਾ ਕਿਉਂਕਿ ਹਜੇ ਤਾਜ਼ਾ ਤਾਜ਼ਾ ਹੀ ਦੋ ਹਜ਼ਾਰ ਚੌਵੀ ਦੇ ਵਿੱਚ ਹੀ ਇਹ ਸਟਾਰਟਿੰਗ ਦੇ ਵਿੱਚ ਕੇਸ ਸ਼ੁਰੂ ਹੋਇਆ ਸੀਗਾ, ਹਜੇ ਤੱਕ ਇਹ ਕੇਸ ਦੀ ਕੋਈ ਵੀ ਸੁਣਵਾਈ ਨਹੀਂ ਹੋਈਗੀ। ਤੇ ਇਸੇ ਹੀ ਤਰ੍ਹਾਂ ਦੀਆਂ ਸਟੋਰੀਆਂ ਤੁਹਾਡੇ ਅੱਗੇ ਲੈ ਕੇ ਆਉਂਦੇ ਰਵਾਂਗੇ। ਧੰਨਵਾਦ।